ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਨੂੰ। ਕਹਾਣੀ ਦਾ ਨਾਮ ਹੈ ਬਦਨਾਮੀ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਸੁੱਖੀ ਹਾਲੇ ਆਪਣੇ ਬਾਰ੍ਹਵੀਂ ਦੇ ਪੇਪਰ ਦੇ ਕੇ ਵਿਹਲੀ ਹੋਈ ਹੋਈ ਸੀ। ਉਹਦੀ ਭੂਆ ਉਹਦੇ ਘਰ ਰਿਸ਼ਤਾ ਲੈ ਆ ਵੜੀ। ਸੁੱਖੀ ਨੂੰ ਉਸ 'ਤੇ ਬਹੁਤ ਹੀ ਗੁੱਸਾ ਆਉਂਦਾ ਸੀ ਕਿ ਮੈਂ ਸਿਰਫ ਵਿਆਹ ਦੇ ਲਈ ਹੀ ਨਹੀਂ ਵੱਡੀ ਹੋਈ, ਪਰ ਉਹਦੇ ਮਾਪੇ ਅੱਗੇ ਉਹਦੀ ਇੱਕ ਨਾ ਚੱਲੀ। ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ। ਮੁੰਡਾ ਵਿਦੇਸ਼ ਦੇ ਵਿੱਚ ਕਿਸੇ ਚੰਗੇ ਕੰਮ 'ਤੇ ਆ, ਘਰ-ਬਾਰ ਚੰਗਾ ਬਣਾਈ ਬੈਠਾ, ਨਾਲੇ ਉਹਦਾ ਕੋਈ ਵੀ ਭਰਾ ਨਹੀਂ, ਤੂੰ ਇਕੱਲੀ ਰਾਜ ਕਰੇਂਗੀ। ਬਾਹਰਲੇ ਪੈਸੇ 'ਤੇ ਗੱਲ ਮੰਨ ਲੈ ਸਾਡੀ, ਅਸੀਂ ਤੇਰਾ ਮਾੜਾ ਥੋੜ੍ਹਾ ਕਰਾਂਗੇ। ਨਾਲੇ ਤੇਰੇ ਸੱਸ ਸਹੁਰੇ ਦੀ ਕੀ ਆ, ਕਿੰਨਾ ਕੁ ਟਾਈਮ ਬੈਠੇ ਰਹਿਣਗੇ, ਅਸੀਂ ਤਾਂ ਹਾਂ ਕਰਤੀ। ਸੁੱਖੀ ਦੀ ਮਾਂ ਨੇ ਤਾੜ ਕੇ ਕਹਿ ਤਾ ਸੁੱਖੀ ਨੂੰ। ਸੁੱਖੀ ਦੀ ਜ਼ਬਾਨੋਂ ਕੁਛ ਨਾ ਨਿਕਲਿਆ, ਗੁੱਸੇ ਦੇ ਵਿੱਚ ਜਾ ਕੇ ਆਪਣੇ ਕਮਰੇ 'ਚ ਬੈਠ ਗਈ। ਸ਼ਾਮ ਤੱਕ ਰੋਂਦੀ ਰਹੀ, ਪਰ ਘਰ ਦਾ ਕੋਈ ਜੀਅ ਉਹਨੂੰ ਦੇਖਣ ਨਾ ਆਇਆ। ਸੁੱਖੀ ਦੇ ਸਾਲਾਂ ਦੇ ਦੇਖੇ ਸੁਪਨੇ ਮਿੰਟਾਂ 'ਚ ਪਹਿਲਾਂ ਹੀ ਚੂਰ-ਚੂਰ ਹੋ ਗਏ। ਉਹਦਾ ਬਚਪਨ ਦਾ ਸੁਪਨਾ ਸੀ ਉਹ ਆਪਣੇ ਪੈਰ ਸਿਰ ਹੋ ਕੇ ਆਪਣੇ ਭਰਾ ਤੇ ਮਾਪਿਆਂ ਦਾ ਮਾਣ ਬਣੇ। ਇਹ ਗੱਲ ਸਾਰੇ ਘਰ ਦੇ ਜੀਆਂ ਨੂੰ ਪਤਾ ਸੀ। ਉਹਦੇ ਮਾਪਿਆਂ ਨੇ ਵੀ ਸਦਾ ਉਹਦੀ ਹਾਂ ਵਿੱਚ ਹਾਂ ਭਰੀ ਕਿ ਕੁੜੀ ਨੌਕਰੀ ਜ਼ਰੂਰ ਲਾਉਣਾ। ਅੱਜ ਪਤਾ ਨਹੀਂ ਇਸ ਬਾਹਰਲੇ ਮੁੰਡੇ ਦੇ ਰਿਸ਼ਤੇ ਨੇ ਸਾਰਿਆਂ ਦੇ ਮਨ ਕਿਵੇਂ ਬਦਲ ਦਿੱਤਾ। ਸੁੱਖੀ ਹੈਰਾਨ ਸੀ ਕਿ ਇਹ ਉਹੀ ਪਰਿਵਾਰ ਹੈ ਜੋ ਹਰ ਗੱਲ 'ਤੇ ਉਹਦੀ ਪਸੰਦ ਨਾਪਸੰਦ ਪੁੱਛਦਾ ਸੀ। ਸੁੱਖੀ ਦਾ ਸੁਪਨਾ ਸੀ ਕਿ ਉਹ ਕਾਲਜ ਲੱਗੇ ਅਤੇ ਸ਼ਹਿਰ ਦੀ ਪੜ੍ਹਦੀ ਕੁੜੀਆਂ ਵਾਂਗ ਸਜ ਸੰਵਰ ਕੇ ਕਾਲਜ ਜਾਂਦੀ। ਉਹਨੇ ਅਕਸਰ ਹੀ ਆਪਣੇ ਆਪਣੇ ਤਾਏ ਜੀ ਦੀ ਕੁੜੀ ਰੱਜੋ ਤੋਂ ਕਾਲਜ ਦੀਆਂ ਬਹੁਤ ਸਾਰੀਆਂ ਕਿੱਸੇ ਕਹਾਣੀਆਂ ਸੁਣ ਰੱਖੀਆਂ ਸੀ। ਉਹਨੂੰ ਹਮੇਸ਼ਾ ਹੀ ਇਹ ਲੱਗਦਾ ਸੀ ਕਿ ਕੋਈ ਉਹਨੂੰ ਪਿਆਰ ਕਰਨ ਵਾਲਾ ਕਾਲਜ ਹੀ ਮਿਲੂਗਾ, ਜਿਵੇਂ ਕਿ ਉਹਨੇ ਰੱਜੋ ਤੋਂ ਸੁਣਿਆ ਸੀ। ਰੱਜੋ ਦਾ ਪੂਰਾ ਨਾਮ ਰਮਨਦੀਪ ਕੌਰ ਸੀ, ਪਰ ਘਰ ਦੇ ਵਿੱਚ ਸਾਰੇ ਉਹਨੂੰ ਰੱਜੋ ਹੀ ਕਹਿੰਦੇ ਸੀ। ਰੱਜੋ ਤੇ ਸੁੱਖੀ ਜਦ ਵੀ ਜੁੜ ਕੇ ਬੈਠਦੀਆਂ ਤਾਂ ਅਕਸਰ ਹੀ ਸੁੱਖੀ ਰੱਜੋ ਦੀਆਂ ਗੱਲਾਂ 'ਤੇ ਹੈਰਾਨ ਹੁੰਦੀਆਂ ਤੇ ਪੁੱਛਦੀ, ਸੱਚੀ ਮੁੰਡੇ ਕੁੜੀਆਂ ਦੀ ਦੋਸਤੀ ਹੁੰਦੀ ਹੈ ਕਾਲਜ ਦੇ ਵਿੱਚ ਤੇ ਕੋਈ ਵੀ ਰੋਕਦਾ ਨਹੀਂ ਬੈਠ ਕੇ ਗੱਲਬਾਤ ਕਰਨ ਤੋਂ? ਸਭ ਆਪਣੀ ਆਪਣੀ ਜ਼ਿੰਦਗੀ ਜਿਉਂਦੇ ਨੇ, ਸਟੱਡੀ ਦੇ ਨਾਲ ਸਭ ਆਪਣੀ ਜਵਾਨੀ ਦੇ ਦਿਨਾਂ ਨੂੰ ਮਾਣਦੇ ਨੇ। ਇਹ ਵੀ ਨਹੀਂ ਕਿ ਸਭ ਇਹ ਗੱਲਾਂ ਹੀ ਕਰਨ ਜਾਂਦੇ ਨੇ ਕਾਲਜ ਦੇ ਵਿੱਚ, ਪੜ੍ਹਾਈ ਵੀ ਪੂਰਾ ਧਿਆਨ ਰੱਖਦੇ ਨੇ ਪੜ੍ਹਾਈ ਦਾ। ਫਿਰ ਨਾਲੇ ਕਾਲਜ ਦੇ ਵਿਦਿਆਰਥੀਆਂ ਦੀ ਪੂਰੀ ਰੁਚੀ ਰੁਚੀ ਹੁੰਦੀ ਆ ਕਿ ਕਾਲਜ ਹੋਣ ਵਾਲੇ ਪ੍ਰੋਗਰਾਮ ਜਿਵੇਂ ਕਿ ਗਿੱਧਾ, ਭੰਗੜਾ, ਨਾਟਕ ਵਗੈਰਾ ਦੇ ਵਿੱਚ। ਮਾਨੋ ਕਾਲਜ ਵਾਲਿਆਂ ਦੀ ਇੱਕ ਵੱਖਰੀ ਦੁਨੀਆ ਹੁੰਦੀ ਹੈ, ਜਿਸ ਵਿੱਚ ਬਾਹਰਲੀ ਦੁਨੀਆ ਨੂੰ ਅਕਸਰ ਲੋਕ ਭੁੱਲ ਜਿਆ ਜਾਇਆ ਕਰਦੇ ਆ। ਇਹ ਸਭ ਚੀਜ਼ਾਂ ਸੁੱਖੀ ਲਈ ਸੱਚੀ ਹੀ ਦੂ ਦੂਜੀ ਦੁਨੀਆ ਦੀਆਂ ਗੱਲਾਂ ਹੀ ਜਾਪਦੀਆਂ ਸੀ।
ਕਿਉਂਕਿ ਪਿੰਡ ਦੇ ਸਕੂਲ ਦੇ ਵਿੱਚ ਤਾਂ ਮੁੰਡੇ ਕੁੜੀਆਂ ਬਹੁਤ ਹੀ ਘੱਟ ਗੱਲ ਕਰਦੇ ਦੇਖੇ ਸੀ ਆਪਸ ਦੇ ਵਿੱਚ। ਬਹੁਤੇ ਤੇ ਪਿੰਡ ਦੀ ਧੀ ਭੈਣ ਕਰਕੇ ਦੂਰ ਹੀ ਰਹਿੰਦੇ ਸੀ ਤੇ ਬਾਕੀ ਟੀਚਰਾਂ ਤੋਂ ਵੀ ਡਰਦੇ ਸੀ, ਕਿਸੇ ਵੀ ਕੁੜੀ ਵੱਲ ਅੱਖ ਚੱਕ ਕੇ ਨਾ ਦੇਖਦੇ। ਇਹ ਸਭ ਸੋਚ ਕੇ ਸੁੱਖੀ ਰਾਤ ਤੱਕ ਬੈਠੀ ਰਹੀ। ਜਦੋਂ ਰੋਟੀ ਲਈ ਆਵਾਜ਼ ਆਈ ਤਾਂ ਕੁਝ ਨਾ ਬੋਲੀ ਤੇ ਸਾਰਿਆਂ ਨੂੰ ਲੱਗਾ ਕਿ ਗੁੱਸੇ ਦੇ ਵਿੱਚ ਹੈ, ਜਦੋਂ ਭੁੱਖ ਲੱਗੀ ਆਪੇ ਚੱਕ ਕੇ ਖਾ ਲਵੇਗੀ। ਕੋਈ ਉਸਨੂੰ ਰੋਟੀ ਦੇਣ ਨਾ ਆਇਆ। ਇਸ ਰਾਤ ਉਹ ਭੁੱਖੀ ਹੀ ਸੌ ਗਈ। ਦੋਸਤੋ, ਅਗਲੀ ਸਵੇਰ ਜਦੋਂ ਸੁੱਖੀ ਦੀ ਅੱਖ ਖੁੱਲ੍ਹੀ ਤੇ ਉਹਨੇ ਦੇਖਿਆ ਘਰ ਦੇ ਵਿੱਚ ਇੱਕ ਅਜੀਬ ਜਿਹਾ ਮਾਹੌਲ ਸੀ। ਸਾਰੇ ਆਪਣੇ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਨੇ। ਸੁੱਖੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਪਰ ਬਹੁਤਾ ਨਾ ਸੋਚਦੀ ਹੋਈ ਬਾਥਰੂਮ ਵੱਲ ਗਈ ਤੇ ਬੁਰਸ਼ ਕੀਤਾ ਤੇ ਚਾਹ ਨਾਲ ਲਏ ਬਿਸਕੁਟ ਚੁੱਕ ਲਏ। ਚੁੱਪਚਾਪ ਵਾਪਸ ਆਪਣੇ ਕਮਰੇ ਦੇ ਵਿੱਚ ਆ ਗਈ। ਰਾਤ ਦੇ ਗੁੱਸੇ ਨੇ ਤੇ ਸੁੱਖੀ ਦੀ ਜਾਨ ਹੀ ਲੈ ਲਈ ਸੀ। ਭੁੱਖ ਕਾਰਨ ਉਹਦਾ ਬੁਰਾ ਹਾਲ ਹੋ ਗਿਆ ਸੀ। ਹੁਣ ਚਾਹ ਪੀ ਕੇ ਉਹਨੂੰ ਬਹੁਤ ਠੀਕ-ਠਾਕ ਲੱਗਣ ਲੱਗਾ। ਉਹ ਬਾਹਰ ਜਾਣ ਬਾਰੇ ਸੋਚ ਹੀ ਰਹੀ ਸੀ ਕਿ ਸੁੱਖੀ ਦੀ ਮਾਂ ਅੰਦਰ ਆਈ ਅਤੇ ਬਹੁਤ ਪਿਆਰ ਦੇ ਨਾਲ ਪੁੱਛਿਆ, ਚਾਹ ਪੀ ਲਈ ਪੁੱਤ? ਸੁੱਖੀ ਕਹਿੰਦੀ ਰਾਤ ਵਾਲਾ ਗੁੱਸਾ ਵਿਖਾਉਂਦੀ ਹੋਈ ਬੋਲਦੀ ਹੈ, ਹਾਂ ਪੀ ਲਈ ਤੇ ਪੀਣੀ ਹੀ ਸੀ। ਦੇਖ ਪੁੱਤ, ਅਸੀਂ ਨਹੀਂ ਤੇਰੇ ਨਾਲ ਹੋਣ ਦੇਣੀਆਂ ਜਿਹੜੀਆਂ ਸਾਡੇ ਨਾਲ ਹੋਈਆਂ। ਅਸੀਂ ਨਹੀਂ ਕਰਨਾ ਕਿਸੇ ਦਿਹਾੜੀ ਮਜ਼ਦੂਰ ਤੇ ਤੇਰਾ ਰਿਸ਼ਤਾ। ਤੂੰ ਕੀ ਭਾਲਦੀ ਏਂ, ਤੂੰ ਸਾਡੇ ਵਾਂਗ ਹੀ ਸਾਰੀ ਉਮਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰੇਂ? ਦੇਖ, ਸਾਡੇ ਮੌਕੇ ਮਾਂ-ਪਿਓ ਕੋਲ ਇੰਨਾ ਟਾਈਮ ਹੀ ਨਹੀਂ ਸੀ ਸੋਚਣ ਦਾ ਕੀ ਚੰਗਾ ਕੀ ਮਾੜਾ। ਸਾਨੂੰ ਤੇ ਇਹ ਕਹਿ ਕੇ ਤੋਰ ਦਿੰਦੇ ਸੀ ਕਿ ਚੱਲ ਕੋਈ ਗੱਲ ਨਹੀਂ, ਕਿਸਮਤ ਹੈ ਆਪੋ ਆਪਣੀ, ਨਾ ਦੇਖਣਾ ਮੁੰਡਾ ਰੋਟੀ ਜੋਗਾ ਕਰਦਾ ਵੀ ਹੈ ਜਾਂ ਨਹੀਂ, ਬਸ ਭੇਡ ਬੱਕਰਾਂ ਵਾਂਗ ਘਰੋਂ ਕੱਢ ਦਿੰਦੇ ਸੀ। ਪਰ ਪੁੱਤ, ਮੈਂ ਤੈਨੂੰ ਔਖੇ ਥਾਂ ਨਹੀਂ ਤੋਰਨਾ, ਮੰਨ ਜਾ ਗੱਲ ਨੂੰ, ਤਿਆਰ ਹੋ ਜਾ, ਅੱਜ ਮੁੰਡੇ ਵਾਲਿਆਂ ਨੇ ਆਉਣਾ। ਸੁੱਖੀ ਕਹਿਣ ਲੱਗੀ, ਜੇ ਇਹੀ ਕੁਝ ਕਰਨਾ ਸੀ ਫਿਰ ਕੀ ਲੋੜ ਸੀ ਕਾਲਜ ਤੇ ਨੌਕਰੀ ਦੇ ਸੁਪਨੇ ਦਿਖਾਉਣ ਦੀ? ਮੈਂ ਕਿਉਂ ਐਵੇਂ ਮਰ ਮਰ ਕੇ ਦਿਨ ਰਾਤ ਇੱਕ ਕਰਦੀ ਰਹੀ। ਮਰੋ ਮਰ ਜੂੰ ਮਰਨੋਂ ਮਰ ਜੂੰ, ਨਹੀਂ ਕਰਵਾਉਣਾ ਵਿਆਹ। ਮਾਂ: ਨਾ ਐਵੇਂ ਸਾਡਾ ਆਇਆਂ ਤੋਂ ਜਲੂਸ ਨਾ ਕੱਢੀਂ, ਤੈਨੂੰ ਕਿਸੇ ਕੁਝ ਕਹਿਣਾ, ਸਾਰੇ ਮੈਨੂੰ ਹੀ ਮਾੜਾ ਚੰਗਾ ਕਹਿਣਗੇ। ਜੇ ਇਸੇ ਉਮਰੇ ਮੇਰੀ ਗੁੱਤ ਪਟਾ ਕੇ ਰਾਜ਼ੀ ਐਂ ਤੂੰ, ਫਿਰ ਜਿਵੇਂ ਮਰਜ਼ੀ ਕਰ ਲਈਂ, ਤੇਰੀ ਹਰ ਗੱਲ ਮੰਨਣ ਨੂੰ ਤਿਆਰ ਆਂ। ਹੁਣ ਤੱਕ ਦੱਸ ਜੇ ਕਿਸੇ ਗੱਲ ਨੂੰ ਜਵਾਬ ਦਿੱਤਾ। ਇਹ ਤੇਰੀ ਕੋਈ ਗਲਤ ਬਾਤ ਚੱਲ ਰਹੀ ਹੈ ਗੱਲਬਾਤ ਚੱਲ ਰਹੀ ਹੈ ਤੇ ਦੱਸ ਦੇ, ਮਲ ਦੇ ਮਿੱਟੀ ਸਾਡੇ ਮੂੰਹ 'ਤੇ ਸਾਰੇ ਪਿੰਡ ਅੱਗੇ। ਸੁੱਖੀ ਕਹਿੰਦੀ ਹੈ, ਕਿਸੇ ਨਾਲ ਕੋਈ ਗੱਲ ਨਹੀਂ ਮੇਰੀ ਮੰਮੀ, ਬਸ ਮੈਂ ਰੋਕ ਕੇ ਕਰਵਾ ਲੂੰਗੀ, ਜਿੱਥੇ ਤੁਸੀਂ ਕਹੋ। ਮਾਂ: ਬਸ ਬਹੁਤ ਹੋ ਗਿਆ, ਚੁੱਪ ਕਰਕੇ ਤਿਆਰ ਹੋ ਜਾ, ਤੇਰੀ ਸਹੇਲੀ ਨੂੰ ਕਰਤਾ ਫੋਨ, ਆਉਂਦੀ ਹੋਣੀ ਕਰ ਦੂ ਤੈਨੂੰ ਤਿਆਰ।
ਐਵੇਂ ਤੇਰੇ ਪਿਓ ਤੇ ਭਰਾ ਤੱਕ ਗੱਲ ਹੋਵੇ, ਟਿਕ ਕੇ ਬੈਠ ਜਾ। ਸੁੱਖੀ ਕਹਿੰਦੀ, ਮੰਮੀ ਜੇ ਤੁਸੀਂ ਆਪਣੀ ਜਿੱਦ ਕਰਨੀ ਐ ਫਿਰ ਮੇਰੀ ਵੀ ਸੁਣ ਲਓ, ਦੇਖਣ ਨੂੰ ਵੀ ਤਰਸ ਗਏ ਜਾਓਗੇ। ਰੋਂਦੀ ਹੋਈ ਨੇ ਕਿਹਾ, ਮੈਂ ਦੁਬਾਰਾ ਪੈਰ ਨਹੀਂ ਪਾਉਣਾ ਇਸ ਘਰ ਵਿੱਚ। ਮਾਂ ਕਹਿੰਦੀ, ਠੀਕ ਐ, ਬਸ ਸੁਖੀ ਵੱਸਦੀ ਆਪਦੇ ਘਰ। ਰੋਂਦੀ ਨੂੰ ਜੱਫੀ ਵਿੱਚ ਲੈ ਕੇ, ਪੁੱਤ ਮੈਂ ਆਪੇ ਆਇਆ ਜਾਇਆ ਕਰੂੰਗੀ। ਸੁੱਖੀ ਨੂੰ ਚੁੱਪ ਕਰਾ ਕੇ ਜਦੋਂ ਉਹਦੀ ਮਾਂ ਬਾਹਰ ਨਿਕਲੀ ਤੇ ਉਹਨੂੰ ਵੀਨਾ ਆਉਂਦੀ ਦਿਖੀ। ਆ ਜਾ ਨੀ ਕੁੜੇ, ਮਿਲ ਆਪਦੀ ਸਹੇਲੀ ਨੂੰ, ਤੇਰੇ ਬਿਨਾਂ ਉਹ ਓਦਰੀ ਹੋ ਜਾਂਦੀ ਐ। ਲੈ ਤਾਈ ਆ ਗਈ, ਮੈਂ ਤਾਂ ਹੁਣ ਵਿਆਹ ਤੱਕ ਤੁਹਾਡੇ ਘਰੇ ਹੀ ਆਂ। ਨੀ ਵਿਆਹ ਵੀ ਹੋ ਜਾਊ, ਪਹਿਲਾਂ ਮੇਰੀ ਗੱਲ ਸੁਣ। ਸੁੱਖੀ ਰਾਤ ਦੀ ਰੁੱਸੀ ਬੈਠੀ ਸੀ, ਅਖੇ ਮੈਂ ਹਾਲੇ ਵਿਆਹ ਨਹੀਂ ਕਰਵਾਉਣਾ। ਵੀਨਾ ਤੂੰ ਸਮਝਾ ਉਹਨੂੰ, ਇਹੋ ਜਿਹੇ ਸਾਕ ਰੋਜ਼ ਨਹੀਂ ਮਿਲਦੇ। ਵਧੀਆ ਘਰ ਦਾ ਮੁੰਡਾ, ਵਿਦੇਸ਼ ਵਿੱਚ ਵਧੀਆ ਪੈਸਾ ਧੇਲਾ ਬਣਾਉਂਦਾ। ਪਰ ਤਾਈ ਉਹ ਤੇ ਅੱਗੇ ਸਟੱਡੀ ਬਹਾਨੇ ਸੁਪਨੇ ਬਣਾਉਂਦੀ ਫਿਰਦੀ ਦੀ ਆ। ਨੀ ਭੈਣੇ ਡਰ ਲੱਗਦਾ ਅੱਜ ਕੱਲ੍ਹ ਦੇ ਸਮੇਂ ਤੋਂ, ਇਸ ਲਈ ਕਹਿਨੇ ਆਂ ਇਹ ਟਾਈਮ ਨਾਲ ਆਵਦੇ ਘਰੇ ਸੁਖੀ ਵਸੇ। ਠੀਕ ਐ ਉਹ ਤਾਂ ਤਾਈ, ਪਰ ਸੁੱਖੀ ਦਾ ਵਿਆਹ ਹੋ ਗਿਆ ਮੈਂ ਤੇ ਆਪ ਫਸ ਜਾਣਾ, ਸਾਡੇ ਘਰਦਿਆਂ ਨੇ ਹਨੇਰੀ ਢਾਹ ਦੇਣੀ ਆ। ਨੀ ਚੱਲ ਵਧੀਆ ਹੋਊ ਫਿਰ ਤੇ ਦੋਵੇਂ ਇੱਕੋ ਵਾਰੀ ਵਿਆਹ ਦਵਾਂਗੇ। ਚੱਲ ਤੂੰ ਸੁੱਖੀ ਕੋਲ ਤਿਆਰ ਕਰਦੇ ਉਹਨੂੰ, ਮੁੰਡੇ ਵਾਲੇ ਆਉਂਦੇ ਹੀ ਹੋਣੇ ਆ। ਮੈਂ ਕੰਮ ਵਾਲੀ ਨੂੰ ਕਹਿ ਕੇ ਚਾਹ ਭੇਜਦੀ ਆਂ। ਠੀਕ ਐ ਤਾਈ। ਵੀਨਾ ਸੁੱਖੀ ਦੇ ਕਮਰੇ ਵਿੱਚ ਆਉਂਦੀ ਹੈ। ਵੀਨਾ: ਵਧਾਈਆਂ ਨੀ ਸੁੱਖੀ, ਤੂੰ ਤੇ ਕਮਾਲ ਕਰਤੀ ਐ। ਸੁੱਖੀ ਬੈੱਡ ਤੋਂ ਭੱਜ ਕੇ ਵੀਨਾ ਨੂੰ ਜੱਫੀ ਪਾ ਕੇ ਫਿਰ ਰੋਣ ਲੱਗ ਜਾਂਦੀ ਹੈ। ਵੀਨਾ ਕਹਿਣ ਲੱਗੀ, ਚੱਲ ਨੀ ਬੱਸ ਕਰ, ਐਵੇਂ ਰੋਈ ਜਾਂਦੀ ਆਂ, ਹਾਲੇ ਤੇ ਮੁੰਡੇ ਵਾਲੇ ਆਉਣਗੇ, ਬੱਸ ਪਸੰਦ ਕਰਨਗੇ, ਓਨਾ ਟਾਈਮ ਕਿਉਂ ਮੂਡ ਖ਼ਰਾਬ ਕਰਦੀ ਐਂ, ਨਾਲੇ ਐਵੇਂ ਮੈਨੂੰ ਨਾ ਰਵਾਉਂਦੀ। ਸੁੱਖੀ ਦੱਬਦੀ ਆਵਾਜ਼, ਆ ਜਾ ਬੈਠ ਜਾ। ਦੋਵੇਂ ਬੈੱਡ 'ਤੇ ਬੈਠ ਜਾਂਦੀਆਂ ਨੇ। ਹੋਰ ਸੁਣਾ ਵੀਨਾ, ਮੰਮੀ ਡੈਡੀ ਠੀਕ ਨੇ? ਮੀਨਾ: ਬੱਸ ਵਧੀਆ ਯਾਰ, ਤੂੰ ਕੀ ਚੰਦ ਚੜ੍ਹਾਤਾ ਟਾਈਮ ਨਾਲ ਹੀ। ਸੁੱਖੀ: ਨੀ ਕਿਉਂ ਬੈਂਤਲੇ ਹੋਰ ਮਚਾਉਨੀ ਆਂ, ਮੈਂ ਕੀ ਕਰਨਾ ਸੀ, ਪੇਪਰ ਦੇ ਕੇ ਚਾਰ ਕੁ ਦਿਨ ਨਾਨਕੇ ਗਈ ਸੀ, ਆਉਂਦੀ ਨੂੰ ਇਹ ਕਾਰਨਾਮਾ ਹੋ ਗਿਆ। ਦਿਲ ਕਰਦਾ ਰੋਈ ਜਾਵਾਂ, ਕਿਸੇ ਨਾਲ ਨਾ ਬੋਲਾਂ, ਮੈਂ ਤੇ ਰਾਤ ਰੋਟੀ ਵੀ ਨਹੀਂ ਖਾਧੀ। ਵੀਨਾ ਹੱਸਦੀ ਹੋਈ, ਚੱਲ ਹੁਣ ਖਾਣੇ ਆਪਾਂ ਮੁੰਡੇ ਵਾਲਿਆਂ ਦੇ ਨਾਲ। ਸੁੱਖੀ: ਖੜ੍ਹ ਜਾ ਨੀ ਬਾਂਦਰੀਏ, ਤਿੰਨ ਚਾਰ ਮਾਰਦੀ ਆਂ ਐਵੇਂ ਵੀਨਾ ਦੇ ਮੋਢੇ 'ਤੇ। ਬਾਹਰੋਂ ਆਵਾਜ਼ ਆਉਂਦੀ ਆ ਸੁੱਖੀ ਨੂੰ ਤੇ ਕੰਮ ਵਾਲੀ ਚਾਹ ਤੇ ਸਮੋਸੇ ਲੈ ਕੇ ਆਉਂਦੀ ਹੈ। ਲਿਆਓ ਭੈਣੋ ਚਾਹ ਪੀ ਲਓ, ਜਲਦੀ ਤਿਆਰ ਹੋ ਜਾਓ, ਮੁੰਡੇ ਵਾਲੇ ਤੁਰ ਪਏ ਹੋਣੇ ਆ। ਵੀਨਾ: ਹਾਂਜੀ ਬੱਸ ਕਰਦੀ ਆਂ ਤਿਆਰ ਇਹਨੂੰ। ਕੰਮ ਵਾਲੀ ਚਲੀ ਜਾਂਦੀ ਹੈ। ਚਾਹ ਪੀ ਲਾ ਪਹਿਲਾਂ, ਤੈਨੂੰ ਵੀ ਅੱਗ ਲੱਗੀ ਆ ਤਿਆਰ ਦੀ। ਵੀਨਾ: ਕਿਹੜਾ ਸੂਟ ਪਾਉਣਾ ਫਿਰ? ਸੁੱਖੀ ਕਹਿਣ ਲੱਗੀ, ਚਾਹ ਪੀ ਲਾ ਕਿ ਉੱਤੋਂ ਪਵਾਉਣੀ ਐ?
ਵੀਨਾ: ਯਾਰ ਤੇਰਾ ਤਿਆਰ ਕਰਨਾ ਹੀ ਆ, ਤਾਈ ਮੇਰੇ ਨਾਲ ਔਖੀ ਸੌਖੀ ਹੋ ਗਈ ਫਿਰ। ਪੀ ਲਾ ਚਾਹ ਨਾਲੇ ਖਾ ਲਾ ਸਮੋਸੇ ਵੀ, ਦੇਖਦੇ ਆਂ ਫਿਰ। ਕੀ ਭੈਣੇ ਤੂੰ ਵੀ ਖਾ ਲਾ, ਰਾਤ ਦਾ ਰੋਣ ਤੇ ਜ਼ੋਰ ਦਿੱਤਾ ਭੁੱਖੀ ਨੇ। ਦੋਵੇਂ ਕੱਪ ਚੁੱਕਦੀਆਂ ਤੇ ਸਮੋਸੇ ਖਾਣ ਲੱਗ ਜਾਂਦੀਆਂ ਨੇ। ਸੁੱਖੀ: ਹੋਰ ਸੁਣਾ ਕੀ ਤੇਰੇ ਰਾਂਝੇ ਦਾ ਕੀ ਹਾਲ ਐ, ਹੁੰਦੀਆਂ ਐ ਗੱਲਾਂ? ਬੱਸ ਵਧੀਆ ਐ, ਠੀਕ-ਠਾਕ ਐ, ਲੜਾਈ ਨੂੰ ਤਿਆਰ ਰਹਿੰਦਾ ਹਰ ਵੇਲੇ, ਕਦੇ ਕਿਸੇ ਗੱਲ 'ਤੇ ਤੇ ਕਦੇ ਕਿਸੇ ਗੱਲ 'ਤੇ। ਸੁੱਖੀ: ਅੱਛਾ, ਪਹਿਲਾਂ-ਪਹਿਲਾਂ ਤਾਂ ਬਹੁਤ ਪਿਆਰ ਜਤਾਉਂਦਾ ਸੀ ਸਾਹਬ ਹੋਰੀਂ। ਵੀਨਾ: ਨੀ ਕਰਦਾ ਤਾਂ ਹੁਣ ਵੀ ਆ ਬਹੁਤ, ਪਰ ਚੌਵੀ ਘੰਟੇ ਉਹਨੂੰ ਇਹੀ ਗੱਲ ਰਹਿੰਦੀ ਆ ਵੀ ਸਾਡੇ ਵਿੱਚ ਦੂਰੀ ਨਾ ਬਣ ਜਾਵੇ, ਹਰ ਵੇਲੇ ਘੋਲ ਭਾਲਦਾ। ਸੁੱਖੀ: ਅੱਛਾ, ਘੋਲ ਭਾਲਦਾ, ਮਤਲਬ ਫਿਰ ਔਖਾ ਤੈਨੂੰ ਤੇ ਮਧੋਲ ਸੁੱਟਿਆ ਥੋੜ੍ਹੇ ਦਿਨਾਂ ਦੇ ਵਿੱਚ। ਨਹੀਂ ਨੀ ਕੁੱਤੀਏ, ਓਵੇਂ ਨਹੀਂ, ਉਹ ਇੰਨਾ ਮਾੜਾ ਨਹੀਂ, ਮੇਰੀ ਮਰਜ਼ੀ ਬਿਨਾਂ ਤੇ ਕਦੇ ਹੱਥ ਵੀ ਨਹੀਂ ਫੜਿਆ ਉਹਨੇ। ਇਹ ਗੱਲ ਤਾਂ ਮੈਨੂੰ ਉਹਤੋਂ ਦੂਰ ਹੀ ਨਹੀਂ ਹੋਣ ਦਿੰਦੀ। ਨਾਲੇ ਕੰਜਰੀਏ ਦੱਸਦੀ ਸੀ, ਸਵਰਗਾਂ ਦੇ ਝੂਟੇ ਬਹੁਤ ਵਾਰੀ ਲੈ ਲਏ ਦੋਵਾਂ ਨੇ। ਯਾਰ ਜਦੋਂ ਵਿਆਹ ਕਰਵਾਉਣਾ ਹੀ ਹੈ ਫਿਰ ਕੀ ਕੀਤਾ ਕੀ ਨਾ ਕੀਤਾ ਇੱਕ ਗੱਲ ਹੀ ਹੈ। ਨਾਲੇ ਸਾਡੇ ਦਿਲ ਬਹੁਤ ਮਿਲੇ ਐ। ਜਿੰਨਾ ਉਹ ਕਰਦਾ ਓਨਾ ਜ਼ਿਆਦਾ ਮੈਂ ਕਰਦੀ ਆਂ, ਜਿੰਨਾ ਮੈਂ ਕਰਦੀ ਆਂ ਉਹ ਹੋਰ ਵੱਧ ਕਰਦਾ। ਸੁੱਖੀ: ਅੱਛਾ, ਤੁਸੀਂ ਤੇ ਕਮਲੇ ਹੋਏ ਪਏ ਆਂ ਇੱਕ ਦੂਜੇ ਵਿੱਚ, ਤਾਂਹੀ ਮੇਰੇ ਕੋਲ ਨਹੀਂ ਆਉਂਦੀ ਕਦੇ ਵੀ। ਵੀਨਾ: ਹੋਰ ਯਾਰ ਦੇਖਣਾ ਪੈਂਦਾ ਬੱਸ, ਅੱਜ ਵੀ ਫੋਨ 'ਤੇ ਪੁੱਛ ਕੇ ਤੁਰੀ ਆਂ ਵੀ ਸੁੱਖੀ ਘਰੇ ਕੰਮ 'ਤੇ ਚੱਲੀ ਆਂ, ਫਿਰ ਕਹਿੰਦਾ ਜਾ ਆ ਪਰ ਜਲਦੀ ਆ ਕੇ ਗੱਲ ਕਰੀਂ। ਸੁੱਖੀ ਹੱਸਦੀ ਹੋਈ, ਸੱਚੀਂ ਇੰਨਾ ਕਰਦਾ ਤੇਰਾ? ਬੇਸ਼ਕਲੀ ਜਿਹੀ ਤਾਂ ਹੈ। ਨੀ ਤੂੰ ਤੇ ਵਿਆਹ ਤੋਂ ਪਹਿਲਾਂ ਹੀ ਉਹਦੇ ਕਹਿਣ 'ਤੇ ਚੱਲਦੀ ਆਂ, ਬਾਅਦ ਦੇ ਵਿੱਚ ਕੀ ਬਣੂ? ਵੀਨਾ: ਸੁੱਖੀ ਯਾਰ ਚੱਲਣਾ ਪੈਂਦਾ, ਕਿਉਂਕਿ ਉਹ ਵੀ ਮੇਰੇ ਹਿਸਾਬ ਨਾਲ ਚੱਲਦਾ। ਮੈਂ ਵੀ ਕਵਾਂ ਤੇ ਯਾਰਾਂ ਦੋਸਤਾਂ ਨਾਲ ਪੀਣ ਬੈਠਦਾ, ਨਹੀਂ ਤਾਂ ਨਹੀਂ, ਇੰਨਾ ਰੋਅਬ ਚੱਲਦਾ ਮੇਰਾ ਉਹਦੇ 'ਤੇ। ਬਾਕੀ ਯਾਰ ਜਦੋਂ ਬੰਦਾ ਆਪ ਨਹੀਂ ਕਰਦਾ ਨਾ ਫਿਰ ਦਿਲ ਨਹੀਂ ਕਰਦਾ ਕਹਿਣ ਨੂੰ। ਰਾਤ ਵੀ ਉਹਦੇ ਕਿਸੇ ਦੋਸਤ ਦਾ ਬਰਥਡੇ ਸੀ, ਮੈਂ ਤੇ ਕਿਹਾ ਸੀ ਨਹੀਂ ਜਾਣਾ, ਰਲ ਕੇ ਸ਼ਰਾਬ ਹੀ ਪੀਣੀ ਐ ਤੁਸੀਂ। ਫਿਰ ਨਾਲ ਦੇ ਮੁੰਡੇ ਮਿੰਨਤਾਂ ਕਰਨ ਲੱਗੇ, ਭਾਬੀ ਜੀ ਅਸੀਂ ਕਿਹੜਾ ਰੋਜ਼ ਪੀਂਦੇ ਆਂ, ਅੱਜ ਦਾ ਦਿਨ ਐ, ਮਾਫ਼ ਕਰ ਦੋ। ਫਿਰ ਮੈਂ ਕਿਹਾ ਚਲੇ ਜਾਣ ਦੇ। ਪਰ ਵੀ ਮੈਂ ਸਮਝਾ ਤਾ ਸੀ, ਜੇ ਪੀ ਕੇ ਕੋਈ ਉੱਨੀ-ਇੱਕੀ ਕੀਤੀ ਦੇਖ ਲਿਓ ਜੀ, ਕਹਿੰਦਾ ਨਹੀਂ ਕਰਦੇ। ਸਹੀ ਐ ਯਾਰ, ਫਿਰ ਵਧੀਆ ਗੱਲਾਂ ਸੁਣਾਉਂਦਾ।
ਵੀਨਾ ਸੁਣਦਾ ਤੇ ਹੈ, ਪਰ ਕਦੇ ਖ਼ਰਾਬ ਵੀ ਕਰ ਜਾਂਦਾ, ਜਿਵੇਂ ਦੋ ਵਜੇ ਪੀਤੀ ਵਿੱਚ ਫ਼ੋਨ ਲਾ ਕੇ ਲਵ you, love you ਕਰੀ ਜਾਵੇ। ਮੈਂ ਕਿਹਾ ਪੈ ਜਾ, ਸਵੇਰੇ ਗੱਲ ਕਰਦੇ ਆਂ। ਫਿਰ ਰੌਲਾ ਪਾ ਈ ਲਿਆ, ਤੂੰ ਅੱਕ ਗਈ ਆਂ, ਤੇਰਾ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਮੈਂ ਪਾਗਲ ਆਂ ਤੇਰੇ ਪਿੱਛੇ, ਤੂੰ ਗੱਲ ਨਹੀਂ ਸੁਣਦੀ, ਮੇਰਾ ਨਹੀਂ ਸਰਦਾ ਤੇਰੇ ਬਿਨਾਂ, ਤੂੰ ਸਾਰ ਲੈਂਦੀ ਆਂ। ਬਹੁਤ ਕੁਝ ਬੋਲਿਆ, ਗਾਲ੍ਹਾਂ ਵੀ ਕੱਢੀਆਂ ਮੈਨੂੰ। ਮੈਂ ਸੋਚਿਆ ਸੁਬਾਹ ਖਿੱਚੂੰ ਇਹਨੂੰ, ਸੁਬਾਹ ਖਿੱਚੂੰ ਇਹਨੂੰ। ਫਿਰ ਕਹਿੰਦਾ ਹੁਣੇ ਮਿਲਣਾ। ਮੈਂ ਕਿਹਾ ਸਾਰੇ ਘਰ ਨੇ, ਮੈਂ ਮਰਨਾ, ਨਾਲੇ ਆਪਣਾ ਸੱਚਾ ਪਿਆਰ ਮਿੰਟ ਵਿੱਚ ਮਿੱਟੀ ਹੋ ਜਾਣਾ ਜੇ ਕਿਸੇ ਨੇ ਦੇਖ ਲਿਆ। ਅੱਖਰੀ ਗੱਡੀ ਚੱਕ ਕੇ ਪਿੰਡ ਆ ਵੜਿਆ। ਬਾਹਰੋਂ ਆਵਾਜ਼ਾਂ ਆਉਂਦੀਆਂ, "ਨੀ ਵੀਨਾ, ਆਈਂ ਮਾੜਾ ਜਿਹਾ।" ਵੀਨਾ: ਆ ਗਈ ਤਾਈ, ਲੈ ਸੁੱਖੀਏ ਵਾਰੰਟ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਬਾਕੀ ਅਗਲਾ ਪਾਰਟ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ ਜੀ।